ਤੇ ਜਿਹੜਾ ਪੰਜਾਬ ਦੀ ਪੁਲਿਸ ਦਾ ਮਾੜਾ ਹਾਲ ਹੈ, ਇਹ ਇਕੱਲੇ ਵਰਦੀ ਵਾਲੇ ਰਹਿ ਗਏ ਐ। ਇਹ ਰੇਹੜੀ ਵਾਲੇ ਨੂੰ ਡਰਾਉਣ ਵਾਸਤੇ ਰੱਖੇ ਐ ਜਾਂ ਦੁਕਾਨ ਵਾਲੇ ਨੂੰ ਡਰਾਉਣ ਵਾਸਤੇ ਰੱਖੇ ਐ ਜਾਂ ਪਿੰਡਾਂ 'ਚ ਸ਼ਰੀਫ ਲੋਕਾਂ ਦੀਆਂ ਸੱਤ ਇਕਵੰਜਾ ਇਹ ਪਰਚੇ ਕਰਨ ਵਾਸਤੇ ਰੱਖੇ ਐ। ਏਦੂੰ ਬਿਨਾਂ ਪੁਲਿਸ ਦਾ ਕੋਈ ਕੰਮ ਨਹੀਂਗਾ। ਇਹ ਤੁਹਾਡਾ ਚਲਾਨ ਕੱਟ ਕੇ ਜੇ ਤੁਸੀਂ ਕਹਿਤਾ ਵੀ ਯਾਰ ਬਾਈ, ਮੈਂ ਉੱਥੋਂ ਤੱਕ ਚੱਲਿਆ ਸੀ, ਮੇਰੇ ਕੋਲ ਕਾਗਜ਼ ਘਰੇ ਰਹਿ ਗਏ, ਤੁਹਾਡੇ ਤਿੰਨ ਚਾਰ ਮੂੰਹ ਤੇ ਚਪੇੜੇ ਮਾਰਨਗੇ, ਲਿਆ ਜਾਂ ਸਮਾਨ ਦੇ। ਇਹ ਸਿਰਫ ਉਗਰਾਹੀ ਕਰਨ ਵਾਸਤੇ ਪੰਜਾਬ ਦੀ ਪੁਲਿਸ ਰਹਿ ਗਈ ਹੈ ਮਿੱਤਰੋ। ਇਹ ਗੈਂਗਸਟਰ ਨੂੰ ਖਤਮ ਕਰਨਾ ਤਾਂ ਇਹਨਾਂ ਦੇ ਵੱਸ ਦੀ ਗੱਲ ਹੈ ਹੀ ਨਹੀਂ। ਇਹਨਾਂ ਦਾ ਇੰਨਾ ਮਾੜਾ ਹਾਲ ਹੈ ਪੰਜਾਬ ਦੀ ਪੁਲਿਸ ਦਾ, ਜਿਹੜਾ ਰਹੇ ਰੱਬ ਦਾ ਨਾਮ, ਕਿਸੇ ਪ੍ਰਕਾਰ ਦੀ ਕੋਈ ਸ਼ਰਮ, ਹਯਾ, ਲੱਜਾ, ਵਰਦੀ ਦਾ ਕੋਈ ਮਾਨ ਸਨਮਾਨ, ਮਰਿਆਦਾ ਸਭ ਸਿੱਕੇ ਟੰਗਤੀਆਂ। ਆ ਸਿੱਧੂ ਮੂਸੇ ਵਾਲੇ ਦੇ ਪਰਿਵਾਰ ਹਜੇ ਤੱਕ ਉਵੇਂ ਹੀ ਫਿਰਦਾ ਹੈ। ਕੀ ਕੀਤਾ ਅਲਟੀਮੇਟਲੀ ਇਹਨਾਂ ਨੂੰ ਹੁੰਦਾ? ਇਹਨਾਂ ਦੇ ਦੋ ਹੀ ਕੰਮ ਹੈ। ਆ ਡਿਪਟੀ ਸਾਹਿਬ ਖੜੇ ਹੋਣੇ ਇੱਥੇ ਪਿੱਛੇ ਜੇ ਗਈ। ਇਹਨਾਂ ਦੇ ਦੋ ਕੰਮ ਹੈ ਵੀ ਧਰਨਾ ਲੱਗੇ ਤਾਂ ਮੰਡੀ ਵਾਲਿਆਂ ਨੂੰ ਤੇ ਅਸਰ ਰਸੂਖਾਂ ਨੂੰ ਮਿਲ ਮੁਲ ਕੇ ਆ ਜਾਣਗੇ, ਤੁਹਾਨੂੰ ਫੋਨ ਕਰਨਗੇ, ਯਾਰ ਚਾਚਾ ਗੱਲ ਸੁਣ, ਨਿਰਮਲ ਗੱਲ ਸੁਣ, ਨਿੰਮੇ ਗੋਇਲ ਸਾਹਿਬ, ਮਾਣਿਕ ਗੋਇਲ ਨੂੰ ਆ ਜਾਣਗੇ ਫੋਨ ਵੀ ਧਰਨਾ ਕਿਵੇਂ ਚੁਕਾਉਣਾ। ਇਹ ਪੁਲਿਸ ਹੁਣ ਮਾਹਰ ਹੋ ਗਈ ਹੈ ਦੋ ਕੰਮਾਂ 'ਚ, ਇੱਕ ਤਾਂ ਧਰਨਾ ਕਿਵੇਂ ਚੁਕਾਉਣਾ ਤੇ ਦੂਜਾ ਜੇ ਬੰਦਾ ਮਰ ਜਾਂਦਾ ਚਾਚਾ, ਇਹਦਾ ਪੋਸਟਮਾਰਟਮ ਕਿਵੇਂ ਕਰਾਉਣਾ। ਇਹਨਾਂ ਦਾ ਇਹੀ ਕੰਮ ਹੈ, ਤੀਜਾ ਕੋਈ ਕੰਮ ਨਹੀਂ ਪੁਲਿਸ ਦਾ। ਉਸ ਤੋਂ ਬਾਅਦ ਫੜਨਾ ਨਹੀਂ ਫੜਨਾ। ਜਿੰਨਾ ਉਹਨਾਂ ਵੇਖਿਆ ਪੁਲਿਸ ਕੀ ਕਰਦੀ ਹੈ, ਜਦੋਂ ਬੰਦਾ ਮਰਿਆ ਉਹ ਲਾਸ਼ ਰੱਖ ਲੈਂਦੇ ਇੱਕ ਅੱਧਾ ਦਿਨ, ਫੇਰ ਇਹਨਾਂ ਦੀਆਂ ਚੀਕਾਂ ਨਿਕਲਦੀਆਂ, ਯਾਰ ਪੋਸਟਮਾਰਟਮ ਕਰਾ ਦਿਓ। ਪੋਸਟ ਜਦੋਂ ਪੋਸਟਮਾਰਟਮ ਤੇ ਸੰਸਕਾਰ ਕੀਤਾ ਨਹੀਂ, ਫੇਰ ਇਹਨਾਂ ਚੋਂ ਕੋਈ ਵਰਦੀ ਧਾਰੀ ਤੁਹਾਡੇ ਵੜਦਾ ਹੀ ਨਹੀਂ। ਇਹ ਦੇਖ ਲਓ, ਮੈਂ ਤੁਹਾਨੂੰ ਕਿਹਾ, ਮੈਂ ਬਲਾਕ ਦਾ ਪ੍ਰਧਾਨ, ਰਾਤ ਨੂੰ ਰਾਜੇ ਵੜਿੰਗ ਨੇ, ਤੁਸੀਂ ਤਾਂ ਯਾਰ ਦੋ ਤਿੰਨ ਘੰਟਿਆਂ 'ਚ ਹੀ ਥੱਕ ਗਏ ਮਾਨ ਸਾਹਿਬ। ਵੈਸੇ ਅਫਸੋਸ ਦੀ ਗੱਲ ਹੈ, ਇਹ ਪੁਲਿਸ ਨੂੰ ਵੀ ਪਤਾ ਹੈ ਵੀ ਇਹ ਜਿਹੜੇ ਅੱਜ ਕੱਲ੍ਹ ਵਪਾਰ ਕਰਨ ਵਾਲੇ ਵਿਅਕਤੀ ਹੈ, ਚਾਹੇ ਉਹ ਜੱਟ ਹੈ, ਜ਼ਿਮੀਂਦਾਰ ਹੈ, ਆੜ੍ਹਤੀ ਹੈ, ਦੁਕਾਨਦਾਰ ਹੈ, ਇਹ ਬਾਰਾਂ ਘੰਟੇ ਦੁਕਾਨ ਨਹੀਂ ਬੰਦ ਕਰ ਸਕਦੇ। ਉਹਦਾ ਕਾਰਨ ਕੀ ਹੈ? ਇਹਨਾਂ ਨੂੰ ਲੱਗਦਾ ਅੱਜ ਲੱਖ ਦਾ ਨੁਕਸਾਨ ਹੋ ਗਿਆ ਜਾਂ ਵੀਹ ਹਜ਼ਾਰ ਬਣਨਾ ਸੀ। ਇਸੇ ਕਰਕੇ ਪੁਲਿਸ ਤੁਹਾਡੇ ਤੇ ਚੜ੍ਹ ਗਈ ਹੈ। ਜੇ ਇਹਨਾਂ ਨੂੰ ਪਤਾ ਹੋਵੇ ਵੀ ਚੀਕਾਂ ਕੱਢ ਦੇਣਗੇ, ਜੇ ਦੁਬਾਰੇ ਕੋਈ ਐਸੀ ਘਟਨਾ ਹੋ ਗਈ ਐਸੀ ਘਟਨਾ ਹੋ ਗਈ, ਇਹ ਚੀਕਾਂ ਕਢਾ ਦੇਣਗੇ, ਫੇਰ ਇਹ ਚੁਕੰਨੇ ਰਹਿੰਦੇ ਐ। ਇਹਨਾਂ ਨੂੰ ਪਤਾ ਵੀ ਮਸਾਂ ਬਾਰਾਂ ਵਜੇ ਤੱਕ ਰੱਖਿਆ ਹੈ। ਉਹ ਵੀ ਹੁਣ ਉਹ ਤੁਹਾਨੂੰ ਇੱਥੇ ਰੌਲਾ ਪਾਤਾ ਵੀ ਚੱਲ ਆਉਂਦਾ ਹੈ, ਆਉਂਦਾ ਹੈ, ਆਉਂਦਾ, ਤੁਸੀਂ ਅੱਧਾ ਘੰਟਾ ਹੋਰ ਅਟਕ ਗਏ, ਨਹੀਂ ਤਾਂ ਕੰਮ ਤੁਹਾਡਾ। ਰਾਜੀ ਰਹੋ ਭਾਵੇਂ ਗੁੱਸੇ ਰਹੋ। ਅਸੀਂ ਵੀ ਜਦੋਂ ਧਰਨਾ ਲਾਉਣੇ ਆ, ਘੰਟਾ ਕੁ ਲਾਉਣੇ ਆ, ਸਾਨੂੰ ਪਤਾ ਉਸ ਤੋਂ ਬਾਅਦ ਕਿਸੇ ਨੇ ਪੱਠੇ ਪਾਉਣ ਜਾਣਾ ਹੁੰਦਾ ਹੈ, ਕਿਸੇ ਨੇ ਸਕੂਲ ਛੱਡਣ ਜਾਣਾ ਹੁੰਦਾ ਹੈ। ਪਰ ਇਹ ਇਹ ਵਾਪਰਨੀ ਤੁਹਾਡੇ ਨਾਲ ਵੀ ਹੈ, ਸਾਰਿਆਂ ਨਾਲ ਇਹ ਗੱਲ। ਇਹ ਬਾਊ ਜੀ ਨਾਲ ਨਹੀਂ ਵਰਤੀ, ਗੋਇਲ ਸਾਹਿਬ ਨਾਲ, ਕਿਉਂਕਿ ਮੁੰਡੇ ਹੋ ਗਏ ਵਿਹਲੇ, ਨੌਜਵਾਨ ਨੌਜਵਾਨ ਹੋ ਗਿਆ ਨਸ਼ੇੜੀ। ਕੰਮ ਸਰਕਾਰ ਕੋਲੇ ਨੌਕਰੀ ਕੋਈ ਹੈ ਨਹੀਂ, ਉਹਨੂੰ ਇਹ ਕੰਮ ਜੱਚ ਗਿਆ ਕਿ ਵੇ ਚਾਕੂ ਮਾਰੇਗਾ ਤਾਂ ਪੰਜਾਹ ਹਜ਼ਾਰ ਮਿਲੂਗਾ, ਚਾਕੂ ਵਿਖਾਏਗਾ ਤਾਂ ਪੱਚੀ ਹਜ਼ਾਰ ਮਿਲੂਗਾ। ਮਾਰਨ ਤੇ ਅਰਸ਼ੀ ਸਾਹਿਬ ਪੰਜਾਹ, ਪਿਸਤੌਲ ਵਿਖਾਉਣ ਤੇ ਤਿੰਨ ਲੱਖ, ਪਿਸਤੌਲ ਮਾਰਨ ਗੋਲੀ ਚਲਾਉਣ ਤੇ ਜੇ ਇੱਕ ਅੱਧਾ ਮਾਰਤਾ ਤਾਂ ਫਿਰ ਪੰਦਰਾਂ ਲੱਖ ਵਾਲਾ ਕੰਮ ਚੱਲ ਪੈਣਾ ਹੈ। ਫਿਰ ਫੋਨ ਹੀ ਕਰਨਾ ਵੀ ਫਲਾਨਾ ਮਾਰਿਆ ਸੀ ਨਾ ਵੀਹ ਰੁਪਏ ਵਾਲਾ ਸੇਠ। ਮੈਂ ਵੀਹ ਰੁਪਏ ਜਿਹੜਾ ਮਸ਼ਹੂਰ ਇੱਕ ਕੱਪੜਾ ਵਪਾਰੀ ਹੈ, ਮੈਂ ਉੱਥੇ ਜਾ ਵੜਿਆ ਅਬੋਹਰ। ਮੈਂ ਨਿੱਕਾ ਜਿਹਾ ਹੁੰਦਾ, ਉਹਦੇ ਤੋਂ ਕੱਪੜੇ ਸਵਾਉਂਦਾ ਸੀ ਤੇ ਮੇਰਾ ਮੈਨੂੰ ਗਲ ਲੱਗ ਕੇ ਰੋਣ ਲੱਗ ਪਿਆ ਬਜ਼ੁਰਗੋ। ਮੈਂ ਆਖਿਆ, ਯਾਰ ਕੀ ਹੋਇਆ ਭਾਈ ਜੀ? ਕਹਿੰਦਾ ਏਦੂੰ ਪਹਿਲਾਂ ਗੈਂਗਸਟਰ। ਮੈਂ ਕਿਹਾ ਮਾੜਾ ਮੋਟਾ ਗੱਲਬਾਤ ਕਰ ਲੈਂਦੇ।